ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਸੀਆਈਏ ਤਿੰਨ ਤੇ ਅ, ਸਦਰ ਥਾਣਾ, ਉਹਦੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ਏਸੀਪੀ ਸਾਹਿਬ ਤੇ ਐਸਐਚਓ ਸਾਹਿਬ, ਇਹਨਾਂ ਨੇ ਬੜਾ ਬੜੀ ਵੱਡੀ ਰਿਕਵਰੀ ਕੀਤੀ ਹੈ। ਉਹਦੇ ਚ ਅ, ਥਾਣਾ ਸਦਰ ਨੇ ਐਫ ਆਈ ਆਰ ਨੰਬਰ ਦੋ ਡੇਟਡ ਪੰਜ ਇੱਕ ਦੋ ਹਜ਼ਾਰ ਪੱਚੀ, ਤਿੰਨ ਸੌ ਚਾਰ ਦੋ ਤਿੰਨ ਪੰਜ ਬੀਐਨਐਸ, ਪੱਚੀ ਚੁਰੰਜਾ ਅੱਠ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਸੀਗਾ। ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ, ਜਿਨ੍ਹਾਂ ਨੇ ਇੱਕ ਸਕੂਟੀ ਖੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ। ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ। ਇਹ ਦਰਬਾਰ ਸਾਹਿਬ ਗਿਆ ਸੀ ਸਾਢੇ ਅੱਠ ਵਜੇ ਲਾਗੇ ਤਾਗੇ, ਤੇ ਜਦੋਂ ਵਾਪਸ ਆ ਰਿਹਾ ਸੀਗਾ ਗਿਆਰਾਂ ਚਾਲੀ ਦੇ ਲਾਗੇ, ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਅ, ਸਕੂਟੀ ਸਨੈਚ ਕਰਕੇ ਲੈ ਗਏ। ਜਿਵੇਂ ਸਾਨੂੰ ਅ, ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ, ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ। ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ ਚ ਤਿੰਨ ਬੰਦੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਅਲਾਇਸ ਵਿੱਕੀ, ਅ, ਪ੍ਰਿੰਸ ਦੀਪ ਸਿੰਘ ਅਲਾਇਸ ਪ੍ਰਿੰਸ ਤੇ ਅਨਮੋਲ ਸਿੰਘ। ਇਹ ਸਾਰੇ ਹੀ ਅਠਾਰਾਂ ਉੱਨੀ ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਤੇ ਪਿਛਲਾ ਪਿੱਛੇ ਪਹਿਲਾਂ ਕੋਈ ਪਰਚਾ ਨਹੀਂ ਹੈ। ਤੇ ਆਪਣਾ ਇਹ ਦੋ ਜਣਿਆਂ ਨੂੰ, ਵਿੱਕੀ ਤੇ ਪ੍ਰਿੰਸ ਨੂੰ ਅਸੀਂ ਸਤਾਈ ਫੁੱਟ ਰੋਡ ਤੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਾਰਾਂ ਨੂੰ, ਤੇ ਜਿਹੜਾ ਹੈਗਾ ਅਨਮੋਲ, ਇਹਨੂੰ ਅਸੀਂ ਅਠਾਸੀ ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ ਚੌਦਾਂ ਤਰੀਕ ਨੂੰ। ਇਹ ਬੇਸਿਕਲੀ ਪੰਜ ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ। ਤੇ ਉਸ ਤੋਂ ਬਾਅਦ ਇਨ ਦਾ ਮੀਨਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਜੋ ਕੰਪਲੇਨੈਂਟ ਸੀ ਸਚਦੀਪ ਸਿੰਘ, ਉਹਨੇ ਦੱਸਿਆ ਸੀਗਾ ਕਿ ਇਹ ਗਨ ਪੁਆਇੰਟ ਤੇ ਅਹ, ਖੋਈ ਹੈ। ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਅਕੰਪਲਾਈਂਸ ਸੀਗੇ, ਉਹ ਸਾਨੂੰ ਮਿਲੇ, ਰੋਹਿਤ ਤੇ ਸੁਖਰਾਜ ਸਿੰਘ ਅਲਾਇਸ ਗੁਗਨਾ ਤੇ ਜੁਗਰਾਜ ਸਿੰਘ ਅਲਾਇਸ ਨਿੱਕਾ। ਇਹਨਾਂ ਤੋਂ ਸਾਨੂੰ ਇੱਕ ਪਿਸਟਲ ਬੱਤੀ ਬੋਰ ਤੇ ਛੇ ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਹੈ। ਇਹ ਬੇਸਿਕਲੀ ਜਿਹੜੇ ਛੇ ਜਣੇ ਹੈਗੇ ਹੈ, ਇਹ ਪ੍ਰਭ ਦਾਸੂਵਾਲ ਜਿਹੜਾ ਗੈਂਗਸਟਰ, ਜਿਹੜਾ ਯੂਐਸ ਬੇਸਡ ਗੈਂਗਸਟਰ ਹੈ, ਇਹ ਉਹਦੇ ਅਹ, ਉਹਦੇ ਲਈ ਕੰਮ ਕਰਦੇ ਹੈ ਤੇ ਬੇਸਿਕਲੀ ਇਹ ਰੈਕੀ ਵਗੈਰਾ ਕਰਦੇ ਹੈ ਤੇ ਕੋਈ ਵੀ ਵਾਰਦਾਤ ਨੂੰ, ਮਤਲਬ ਕਿ ਜਿਹੜੀ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਅੰਜਾਮ ਦਿੰਦੇ ਹੈ। ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਹੈ, ਜਿਹੜਾ ਸ- ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਅ, ਕਤਲ ਹੋਇਆ ਸੀ, ਉਹਦੀ ਵੀ ਇਹ ਜਿਹੜਾ ਸੁਖਰਾਜ ਹੈਗਾ ਹੈ, ਉਹਨੇ ਹੀ ਰੈਕੀ ਕੀਤੀ ਸੀ। ਉਹਨੇ ਹੀ ਪ੍ਰਭ ਦਾਸੂਵਾਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੀ ਖੱਬੇ ਅ, ਖੱਬੀ ਸੀਟ ਤੇ ਬੈਠਾ ਹੈ। ਤੇ ਇਹ ਜਿਹੜੇ ਅਸੀਂ ਅ, ਤਿੰਨੋਂ ਅ, ਜਿਹੜੇ ਐਫ ਆਈ ਆਰ ਨੰਬਰ ਚਾਰ ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਹੈ, ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ, ਨਾਲ ਸਾਡੀ ਇਨਵੈਸਟੀਗੇਟ ਵੀ ਕੀਤਾ ਤੇ ਤਾਂ ਅਸੀਂ ਅਰੈ- ਅ, ਤੇ ਉਵੇਂ ਅਰੈਸਟ ਹੋਏ। ਤੇ ਜਿਹੜੀ ਬਾਕੀ ਸਾਨੂੰ ਜੋ- ਜਿਹੜਾ ਪ੍ਰਭ ਦਾਸੂਵਾਲ ਵਾਲਾ ਲਿੰਕ ਲੱਭਿਆ, ਉਹ ਸਾਰਾ ਅਸੀਂ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ, ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗੈਰਾ ਤੋਂ ਜਿਹੜੇ ਇਹਨਾਂ ਨੇ ਅ, ਬਣਾਏ ਹੋਏ ਸੀ, ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ।